ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਪਿੰਡ ਲਹਿਰਾ ਧੂਰਕੋਟ ਵਿੱਚ ਗ੍ਰਾਮ ਸਭਾ ਦਾ ਇਜਲਾਸ ਕੀਤਾ ਗਿਆ। ਨਵੀਂ ਬਣੀ ਹੋਈ ਪੰਚਾਇਤ ਦੁਆਰਾ ਪਹਿਲੀ ਵਾਰ ਪਿੰਡ ਵਿੱਚ ਪੰਚਾਇਤ ਘਰ ਵਿੱਚ ਹੀ ਇਜਲਾਸ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਮਹਿਕਮਿਆਂ ਦੇ ਕਰਮਚਾਰੀ ਬੁਲਾਏ ਗਏ, ਜਿਵੇਂ ਕਿ ਐਸਆਈਆਰਡੀ ਤੋਂ ਬੁਲਾਰੇ, ਪੰਚਾਇਤ ਸਕੱਤਰ, ਮਨਰੇਗਾ ਸਕੱਤਰ, ਸਿੱਖਿਆ ਵਿਭਾਗ, ਸਿਹਤ ਵਿਭਾਗ, ਆਂਗਣਵਾੜੀ ਵਰਕਰ, ਵਾਟਰ ਵਰਕਸ ਆਦਿ ਬੁਲਾਰੇ ਬੁਲਾਏ ਗਏ। ਉਹਨਾਂ ਦੁਆਰਾ ਆਪਣੇ ਆਪਣੇ ਮਹਿਕਮੇ ਦੀਆਂ ਸਕੀਮਾਂ ਬਾਰੇ ਦੱਸਿਆ ਗਿਆ ਲੋਕਾਂ ਨੂੰ, ਜਿਸ ਨਾਲ ਪੰਚਾਇਤ ਨੂੰ ਕੰਮ ਕਰਨਾ ਹੋਰ ਵੀ ਸੌਖਾ ਹੋ ਜਾਂਦਾ ਹੈ। ਸਰਕਾਰ ਦੀਆਂ ਜੋ ਸਕੀਮਾਂ ਹੁੰਦੀਆਂ ਤਾਂ ਕਿ ਲੋੜਵੰਦ ਲੋਕਾਂ ਕੋਲ ਪਹੁੰਚ ਸਕਣ। ਅਤੇ ਨਾਲ ਹੀ ਪੰਚਾਇਤ ਵੱਲੋਂ ਲੋਕ ਪੱਖੀ ਮਤੇ ਪਾਏ ਗਏ, ਜਿਨ੍ਹਾਂ ਵਿੱਚ ਗ੍ਰਾਮ ਸਭਾ ਵੋਟਰਾਂ ਦੀ ਸਹਿਮਤੀ ਲਈ ਗਈ,
ਜਿਵੇਂ ਕਿ ਖੇਤਾਂ ਵਾਲੀਆਂ ਪਈਆਂ ਕਢਵਾਉਣੀਆਂ, ਲਾਲ ਪੱਥਰ ਲਗਵਾਉਣੇ, ਪਿੰਡ ਵਿੱਚ ਪਾਣੀ ਦਾ ਨਿਕਾਸ ਕਰਨਾ, ਘਰ ਘਰ ਵਿੱਚ ਪੀਣ ਵਾਲੇ ਪਾਣੀ ਦੀ ਸਹੂਲਤ ਦੇਣੀ, ਚੰਗੀਆਂ ਸਿਹਤ ਸੇਵਾਵਾਂ ਦੇਣੀਆਂ, ਖਿਡਾਰੀਆਂ ਲਈ ਖੇਡ ਮੈਦਾਨ ਪ੍ਰਬੰਧ ਕਰਨਾ, ਓਪਨ ਜਿੰਮ ਲੈ ਕੇ ਆਉਣੀ। ਸਰਪੰਚ ਸਾਹਿਬ ਦੁਆਰਾ ਗ੍ਰਾਮ ਸਭਾ ਵੋਟਰਾਂ ਦਾ ਧੰਨਵਾਦ ਕੀਤਾ ਗਿਆ। ਉਹਨਾਂ ਨੇ ਗ੍ਰਾਮ ਸਭਾ ਵਿੱਚ ਆ ਕੇ ਲੋਕ ਪੱਖੀ ਮਤਿਆਂ ਤੇ ਆਪਣੀ ਸਹਿਮਤੀ ਦਿੱਤੀ। ਜੇ ਇਸੇ ਤਰ੍ਹਾਂ ਹਰ ਪਿੰਡ ਵਿੱਚ ਗ੍ਰਾਮ ਸਭਾ ਸਾਂਝੀਆਂ ਥਾਵਾਂ ਤੇ ਬੁਲਾਈ ਜਾਵੇ ਤਾਂ ਪਿੰਡਾਂ ਦੇ ਕੰਮ ਕਰਨੇ ਸੌਖੇ ਹੋ ਜਾਂਦੇ ਹਨ। ਆਓ ਆਪਾਂ ਰਲ ਮਿਲ ਕੇ ਪਿੰਡਾਂ ਵਿੱਚ ਸਰਪੰਚੀ ਰਾਜ ਦੀ ਬਜਾਏ ਪੰਚਾਇਤੀ ਰਾਜ ਲਾਗੂ ਕਰਨ ਵਿੱਚ ਆਪਣਾ ਯੋਗਦਾਨ ਪਾਈਏ। ਉਮੀਦ ਹੈ ਕਿ ਤੁਹਾਨੂੰ ਸਾਡੇ ਵੱਲੋਂ ਕੀਤੀ ਹੋਈ ਪਹਿਲ ਕਦਮੀ ਚੰਗੀ ਲੱਗੀ ਹੋਵੇਗੀ। ਧੰਨਵਾਦ ਜੀ।